ਅਕਸਰ ਅਸੀਂ ਸੋਸ਼ਲ ਮੀਡੀਆ ਤੇ ਫਿਲਮਾਂ ਤੇ ਜਾਂ ਬਚਪਨ ਦੇ ਵਿੱਚ ਭੂਤਾਂ ਦੀਆਂ ਕਹਾਣੀਆਂ ਸੁਣਦੇ ਰਹਿੰਦੇ ਸੀ, ਪਰ ਜੇਕਰ ਅਸਲੀਅਤ ਦੇ ਵਿੱਚ ਵੀਡੀਓ ਜਿਹੜੀ ਕਿ ਪੰਜਾਬ ਦੇ ਇੱਕ ਗੁਰੂ ਘਰ ਨਜ਼ਦੀਕ ਤੋਂ ਵਾਇਰਲ ਹੁੰਦੀ ਪਈ ਹੈ ਤੁਸੀਂ ਦੇਖ ਲਵੋ ਤਾਂ ਸ਼ਾਇਦ ਤੁਹਾਨੂੰ ਅੰਦਾਜ਼ਾ ਨਹੀਂ ਹੋਣਾ, ਪਰ ਜਦੋਂ ਇਸ ਵੀਡੀਓ ਦੀ ਹਕੀਕਤ ਸਾਹਮਣੇ ਆਈ ਤਾਂ ਸਭ ਕੁਝ ਸਾਫ਼-ਸਾਫ਼ ਹੋ ਗਿਆ ਹੈ। ਜ਼ਿਕਰ ਖਾਸ ਹੈ ਕਿ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਇਆ ਸ਼ਖਸ ਅਚਾਨਕ ਸੀਸੀਟੀਵੀ ਕੈਮਰਿਆਂ ਦੇ ਸਾਹਮਣੇ ਆਉਂਦਾ ਤੇ ਗਾਇਬ ਹੋ ਜਾਂਦਾ ਹੈ। ਇਸ ਨੂੰ ਲੈ ਕੇ ਇਹ ਤਸਵੀਰਾਂ ਵੀ ਤੁਸੀਂ ਹੂਬਹੂ ਦੇਖ ਸਕਦੇ ਹੋ, ਜਿਸ ਦੇ ਵਿੱਚ ਇਹ ਸਭ ਕੁਝ ਅਸਲ ਦੇ ਵਿੱਚ ਦਿਖਾਈ ਦਿੰਦਾ ਵੀ ਪਿਆ ਏ। ਪਰ ਜਦੋਂ haqeeqat tv punjabi ਦੇ ਵੱਲੋਂ ਇਸ ਪੂਰੇ ਖਬਰ ਨੂੰ ਲੈ ਕੇ ਘੋਖ ਕੀਤੀ ਗਈ ਤਾਂ ਕੁਝ ਹੋਰ ਹੀ ਹਕੀਕਤ ਸਾਹਮਣੇ ਆਉਂਦੀ ਪਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੰਗਰੂਰ ਦੇ ਧੂਰੀ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਧੂਰੀ 'ਚ ਗੁਰਦੁਆਰਾ ਸਾਹਿਬ ਨੇੜਿਓਂ ਇਹ ਵੀਡੀਓ ਵਾਇਰਲ ਦਾ ਹੁਣ ਸੱਚ ਸਾਹਮਣੇ ਆ ਗਿਆ ਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਸ਼ਖਸ ਜਿਹੜਾ ਕਿ ਇੰਜ ਲੱਗਦਾ ਪਿਆ ਹੈ ਕਿ ਇਸ ਤੇ ਲੋਈ ਲਈ ਹੋਈ ਹੈ ਅਤੇ ਟਰੱਕ ਕੋਲ ਜਿਵੇਂ ਹੀ ਇਹ ਸ਼ਖਸ ਆਉਂਦਾ ਆ ਤਾਂ ਉਹ ਇੱਕਦਮ ਗਾਇਬ ਹੋ ਜਾਂਦਾ ਹੈ। ਜਿਸ ਤੋਂ ਬਾਅਦ ਲੋਕ ਵੀ ਕਾਫੀ ਹੈਰਾਨ ਹੋਏ ਪਏ ਸਨ, ਕਿਉਂਕਿ ਜਦੋਂ ਰਾਤ ਨੂੰ ਗਿਆਰਾਂ ਵੱਜ ਕੇ ਦਸ ਮਿੰਟ ਦੀ ਇਹ ਵੀਡੀਓ ਇਹ ਰੋਡ ਦੇ ਕਿਨਾਰੇ ਤੇ ਤੁਰਿਆ ਆਉਂਦਾ ਤਾਂ ਟਰੱਕ ਕੋਲੇ ਪਹਿਲਾਂ ਧੁੰਦਲਾ ਹੁੰਦਾ ਤੇ ਫਿਰ ਗਾਇਬ ਹੋ ਜਾਂਦਾ, ਜਿਸ ਤੋਂ ਬਾਅਦ ਹੁਣ ਪਿੰਡ ਵਾਸੀ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਦਾਅਵੇ ਕਰਨ ਲੱਗ ਪਏ ਹੈ। ਪਹਿਲਾਂ ਤਾਂ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਦੇ ਵਿੱਚ ਇਹ ਆਖਿਆ ਜਾ ਰਿਹਾ ਸੀ ਕਿ ਇਹ ਕੋਈ ਚਮਤਕਾਰ ਹੈ ਜਾਂ ਇਹ ਕੋਈ ਅਜਿਹੀ ਚੀਜ਼ ਹੈ ਜਿਹੜੀ ਲੋਕਾਂ ਨੂੰ ਡਰਾ ਵੀ ਸਕਦੀ ਹੈ, ਕਿਉਂਕਿ ਜੇਕਰ ਤੁਸੀਂ ਧਿਆਨ ਦੇ ਨਾਲ ਇਸ ਵੀਡੀਓ ਵੱਲ ਨਜ਼ਰ ਮਾਰੋਗੇ ਤਾਂ ਐਂਡ ਤੇ ਵੀਡੀਓ ਦੇ ਜਦੋਂ ਵੀਡੀਓ ਖਤਮ ਹੋਣ ਵਾਲੀ ਹੁੰਦੀ ਹੈ ਤਾਂ ਕੁੱਤਾ ਵੀ ਉਸ ਗਾਇਬ ਹੋਈ ਚੀਜ਼ ਵੱਲ ਆਉਂਦਾ ਏ। ਪਰ ਹੁਣ ਇਸ ਵੀਡੀਓ ਨੂੰ ਅਸਲ ਦੇ ਵਿੱਚ ਮੋਬਾਈਲ ਫੋਨ ਦੇ ਵਿੱਚ ਵੀ ਦਿਖਾਇਆ ਗਿਆ ਏ, ਜਿਸ ਦੇ ਵਿੱਚ ਇੱਕ ਵਾਰ ਤੁਸੀਂ ਇਸ ਮੋਬਾਈਲ ਫੋਨ ਵਾਲੀ ਵੀਡੀਓ ਤੇ ਨਜ਼ਰ ਮਾਰ ਲਵੋ, ਉਸ ਤੋਂ ਬਾਅਦ ਤੁਹਾਨੂੰ ਇਸ ਮਾਮਲੇ ਦੇ ਵਿੱਚ ਪਿੰਡ ਵਾਸੀ ਜਿਹੜੇ ਹੁਣ ਸਾਹਮਣੇ ਆ ਗਏ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹ ਕੇ, ਉਹਨਾਂ ਦੇ ਵੱਲੋਂ ਇਸ ਬਾਬਤ ਹਕੀਕਤ ਦੱਸ ਦਿੱਤੀ ਗਈ ਹੈ।
ਬਾਬਾ ਜਸਵੀਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਨਾਨਕਸਰ ਸਾਹਿਬ, ਜਨਤਾ ਨਗਰ ਧੂਰੀ।
ਬਾਬਾ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅ, ਰੱਬੀ ਰੂਹ ਵਾਲੀ, ਕੀ ਹੈ ਸੱਚਾਈ ਉਹਦੀ ਅਸਲ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਕੱਤੀ ਦਸੰਬਰ ਨੂੰ ਨਵੇਂ ਸਾਲ ਦਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲ ਰਿਹਾ ਸੀਗਾ, ਉਸ ਦੇ ਵਿੱਚ ਗਿਆ ਸਵਾ ਗਿਆਰਾਂ ਵਜੇ ਦੇ ਤਕਰੀਬਨ ਜੋ ਸਿੰਘ ਇੱਕ ਮੱਥਾ ਟੇਕਣ ਆ ਰਿਹਾ ਗੁਰਦੁਆਰੇ, ਉਹ ਜੋ ਕੈਮਰੇ ਦੇ ਵਿੱਚੋਂ ਕੈਮਰੇ ਦੇ ਵਿੱਚੋਂ ਰਿਕਾਰਡਿੰਗ ਲਈ ਗਈ ਹੈ, ਉਹ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਉਹ ਗਲਤ ਰਿਕਾਰਡਿੰਗ ਹੋ ਸੀ ਹੋ ਗਈ ਸੀਗੀ ਤੇ ਉਹ ਬੰਦਾ ਇੱਥੇ ਗਾਇਬ ਵੀ ਹੁੰਦਾ ਦਿਖ ਰਿਹਾ ਉਹਦੇ ਵਿੱਚ। ਜਦੋਂ ਅਸੀਂ ਇਸ ਦੀ ਸੱਚਾਈ ਜਾਣਨ ਵਾਸਤੇ ਨਾਲ ਦੇ ਕੈਮਰੇ ਚੈੱਕ ਕੀਤੇ ਤਾਂ ਉਹ ਬੰਦਾ ਗੁਰਦੁਆਰਾ ਸਾਹਿਬ ਵਿਖੇ ਆਉਂਦਾ ਵੀ ਦਿਸ ਰਿਹਾ ਹੈ ਤੇ ਅੰਦਰ ਮੱਥਾ ਟੇਕਣ ਵੀ ਜਾਂਦਾ ਦਿਸ ਰਿਹਾ ਹੈ। ਇਹ ਕੋਈ ਐਡਿਟ ਕੋਈ ਕੀਤੀ ਹੋਈ ਵੀਡੀਓ ਨਹੀਂ ਹੈਗੀ। ਇਹ ਇਹ ਕੈਮਰੇ ਦੀ ਫਾਲਟ ਕਰਕੇ ਜੋ ਬੰਦਾ ਆਉਂਦਾ ਗਾਇਬ ਹੋ ਗਾਇਬ ਹੋ ਗਿਆ, ਇਸ ਕਰਕੇ ਇਹ ਕੈਮਰੇ ਦੀ ਫਾਲਟ ਕਰਕੇ ਇਹ ਹੋਇਆ ਹੈ। ਇਹ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇਹ ਕੋਈ ਉਹ ਰੱਬੀ ਰੂਹ ਵਾਲੀ ਗੱਲ ਨਹੀਂ ਹੈਗੀ। ਇਹ ਬੰਦਾ ਸਾਬਤ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਹੈ ਤੇ ਸਮਾਗਮ ਵਿੱਚ ਹਾਜ਼ਰੀ ਭਰੀ ਆ ਉਸਨੇ, ਤੇ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਹੋਇਆ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।